ਕੋ ਦਉ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਾਟੋ ਮਰੈ ਕਬਹੂ ਨ ਛਾੜੈ ਖੇਤ। ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਚਰਨ ਸ਼ਰਨ 'ਚ ਬੈਠੀ ਗੁਰੂ ਕੀ ਪਿਆਰੀ ਸਾਧ ਸੰਗਤ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਬਖਸ਼ੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਭਾਗੀ ਸਾਧ ਸੰਗਤ, ਉਹਨਾਂ ਦੇ ਤਪ ਸਥਾਨ ਤੇ ਜੋ ਮਹੀਨਾਵਾਰੀ ਦੀਵਾਨ ਸੱਜ ਰਿਹਾ, ਤੇ ਅੱਜ ਦਾ ਇਸ ਦੀਵਾਨ ਉਹ ਸੂਰਬੀਰ ਬਹਾਦਰ ਯੋਧੇ ਜਿਹਨੀ ਧਰਮ ਦੇ ਉੱਪਰ ਦੀ ਕੁਰਬਾਨਾਂ ਜਾਨਾਂ ਕੁਰਬਾਨ ਕੀਤੀਆਂ, ਧਰਮ ਨਹੀਂ ਹਾਰਿਆ, ਜਿਹਨਾਂ ਦੀ ਕੁਰਬਾਨੀ ਸਦਕੇ ਅੱਜ ਸਾਰੇ ਭਾਰਤ ਦੇ ਲੋਕ ਆਪੋ ਆਪਣੇ ਧਰਮ 'ਚ ਰਹਿ ਕੇ ਉਸ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਭਗਤੀ ਕਰਦੇ ਆ। ਲਿਖਣ ਵਾਲਾ ਲਿਖਦਾ ਵੀ ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਧੰਨ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ, ਜਿਹਨਾਂ ਨੇ ਸਮੇਂ ਦੇ ਅਨੁਸਾਰ ਪਿਤਾ ਤੋਰਿਆ ਦਿੱਲੀ, ਬਾਈ ਧਾਰ ਦੇ ਰਾਜਪੂਤ ਹਿੰਦੂ ਰਾਜਿਆਂ ਵੱਲੋਂ ਸ਼ੁਰੂ ਹੋਈਆਂ, ਜਿਹਨਾਂ ਨੇ ਪਹਿਲੀ ਵਾਰੀ ਭੰਗਾਣੀ ਦੇ ਮੈਦਾਨ 'ਚ ਪਾਉਂਟਾ ਸਾਹਿਬ ਸਾਰੇ ਪਹਾੜੀ ਉਹ ਜਿੱਤਦੇ ਸਮੇਂ ਧੰਨ ਮਾਤਾ ਸੁੰਦਰੀ ਜੀ, ਉਹਦੀ ਕੁੱਖ ਤੋਂ ਧੰਨ ਗੁਰੂ ਗੋਬਿੰਦ ਸਿੰਘ ਵੱਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਚੌਦਾਂ ਜੰਗਾਂ ਦੇ ਜੇਤੂ ਆ, ਜਿਹਨਾਂ ਵਾਸਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਜਿਹੜੇ ਦੂਸਰੇ ਹੋਏ ਲਿਖਿਆ ਨਹੀਂ, ਵਾਹ ਪ੍ਰਗਟ ਮਾਤਾ ਕਪੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਲਿਖਣਾ ਲਿਖਦਾ ਸੰਗਲ ਗੁਲਾਮੀ ਵਾਲਾ ਤੋੜ ਦਿੱਤਾ, ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ, ਚਿੜੀਆਂ ਦੇ ਬਾਜਾਂ ਨੂੰ ਫੜ ਕੇ ਮਰੋੜ ਦਿੱਤਾ, ਅੰਮ੍ਰਿਤ ਦੇ ਕੇ ਖੰਡੇ ਦੀ ਧਾਰ ਵਿੱਚੋਂ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ, ਇੱਕ ਹੱਥ ਮਾਲਾ ਤੇ ਇੱਕ ਹੱਥ ਕਿਰਪਾਨ ਦੇ ਕੇ ਭਗਤੀ ਸ਼ਕਤੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਚੌ ਆਖਰੀ ਨਾਲ ਜੰਗ ਹੋਈ ਆ ਸਤਾਰਾਂ ਸੌ ਚਾਰ ਈਸਵੀ ਵਿੱਚ, ਮਈ ਦੇ ਮਹੀਨੇ 'ਚ ਫੌਜਾਂ ਚੜ੍ਹ ਕੇ ਆਈਆਂ ਸੀਗੀਆਂ। ਔਰੰਗਜ਼ੇਬ ਦੇ ਸਾਰੇ ਸੂਬੇਦਾਰ ਆਪੋ ਆਪਣੀ ਫੌਜ ਲੈ ਕੇ ਆਏ ਆ, ਕੋਈ ਕਾਬਲ ਦਾ, ਕੋਈ ਲਾਹੌਰ ਦਾ, ਕੋਈ ਦਿੱਲੀ ਦਾ, ਕੋਈ ਸਰਹੰਦ ਦਾ। ਇਹਨਾਂ ਸਾਰਿਆਂ ਦੇ ਮੋਢੀ ਆ ਬਾਈ ਧਾਰ ਦੇ ਰਾਜਪੂਤ ਹਿੰਦੂ ਰਾਜੇ, ਜਿਹਨਾਂ ਦਾ ਮੇਨ ਰਾਜਾ ਭੀਮ ਚੰਦ, ਜਿਹਨੇ ਬਾਬੇ ਦਲੀਪ ਚੰਦ ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਗਵਾਲੀਅਰ ਦੇ ਕਿਲ੍ਹੇ ਵਿੱਚ ਰਿਹਾ ਕਰਵਾਇਆ ਸੀ, ਬਵੰਜਾ ਰਾਜਿਆਂ ਵਿੱਚ ਰਾਜ ਵੀ ਵਾਪਸ ਕਰਵਾਇਆ ਸੀ।
ਜਿਹਨੇ ਗੁਰੂ ਸਾਹਿਬ ਨਾਲ ਬਿਨਾਂ ਮਤਲਬ ਝੋਲੀ ਘੱਟ ਆਇਆ, ਹਾਲਾਂਕਿ ਇਹਨੇ ਫੌਜਾਂ ਚੜ੍ਹਾ ਕੇ ਲਿਆਂਦੀਆਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪਿਆ। ਸਰਸਾ ਨਦੀ ਦੇ ਉੱਤੇ ਜਾ ਕਰਕੇ ਕਿਲ੍ਹਾ ਵੀ ਮਹਾਰਾਜ ਐਵੇਂ ਨਹੀਂ ਛੱਡਿਆ ਸੀਗਾ। ਉੱਚਾ ਰੱਖਣ ਵਾਸਤੇ ਮਹਾਰਾਜ ਬਚਨ ਵੀ ਹਮ ਏਕ ਆਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ, ਜਾਹੀ ਕਾਜ ਭਲਾ ਹਮ ਜਨਮ ਸਭ ਦਿਓ ਸਾਧੂ ਸੰਗ ਮਨ ਨੂੰ। ਧਰਮ ਚਲਾਵਨ ਸੰਤ ਉਬਾਰ, ਦੁਸ਼ਟ ਸਭ ਕੋ ਮੂਲ ਅਪਾਰ। ਦੁਸ਼ਟਾਂ ਦਾ ਨਾਸ਼ ਕਰਨ ਵਾਸਤੇ, ਧਰਮ ਨੂੰ ਉੱਚਾ ਚੁੱਕਣ ਵਾਸਤੇ ਤੇ ਧਰਮ ਦੇ ਪਹਿਰਾ ਦੇਣ ਵਾਲਿਆਂ ਦੀ ਮਦਦ ਵਾਸਤੇ ਕਹਿੰਦੇ ਇਸ ਸੰਸਾਰ ਦੇ ਉੱਤੇ ਆਏ ਆ। ਜਿਹਨਾਂ ਨੇ ਧਰਮ ਦੀ ਆੜ ਮੰਨ ਕੇ, ਧਰਮ ਦੀ ਸਹੁੰ ਖਾ ਕੇ, ਧਰਮ ਦੀ ਨਾਂ ਦੇ ਉੱਤੇ ਪਹਿਰਾ ਅਨੰਦਪੁਰ ਸਾਹਿਬ ਛੱਡਿਆ ਸੀਗਾ। ਇਹਨਾਂ ਦੁਸ਼ਟਾਂ ਨੇ, ਦੁਸ਼ਮਣਾਂ ਨੇ ਗਰੀਬ ਨਵਾਜ਼ ਸਰਸਾ ਨਦੀ ਦੀ ਟੱਪਣ ਦਿੱਤੀ। ਪਿੱਛੋਂ ਇਹਨੇ ਜ਼ੋਰਦਾਰ ਹੱਲਾ ਕੀਤਾ ਵੀ ਜਿਹੜੇ ਸਿੰਘ ਸੀ, ਭਾਵੇਂ ਆਪਾਂ ਹੁਣੇ ਸੁਣਦੇ ਵੀ ਨੌ ਸੌ ਦੇ ਕਰੀਬ ਸਿੰਘ ਸੀ, ਸਿੰਘਾਂ ਨੂੰ ਆਪਣਾ ਆਪ ਸੰਭਾਲਣਾ ਨਹੀਂ, ਸੰਭਾਲ ਨਹੀਂ ਸਕੇ। ਬਹੁਤ ਜ਼ਿਆਦਾ ਸਿੰਘ ਸ਼ਹੀਦ ਹੋ ਗਏ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਭਾਵੇਂ ਉਸ ਵੇਲੇ ਸ੍ਰੀ ਆਸਾ ਦੀ ਵਾਰ ਦਾ ਦੀਵਾਨ ਵੀ ਸਜਾਇਆ, ਬਹੁਤ ਸਿੰਘ ਸਰਸਾ ਨਦੀ ਭੇਟ ਚੜ੍ਹ ਗਏ। ਜਿੰਨਾ ਸਾਹਿਤ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਲਿਖਿਆ, ਸਾਰਾ ਨਦੀ ਦੀ ਭੇਟ ਚੜ੍ਹ ਗਿਆ। ਲਿਖਣੇ ਵਾਲਾ ਲਿਖਦਾ ਵੀ ਸੰਸਾਰ 'ਚ ਗੁਰੂ ਕਹਿੰਦੇ ਬਹੁਤ ਹੋਏ, ਪਰ ਧੰਨ ਗੁਰੂ ਗੋਬਿੰਦ ਸਿੰਘ ਵਰਗਾ ਕੋਈ ਗੁਰੂ ਨਹੀਂ ਹੋਇਆ। ਜੇ ਗੁਰੂ ਗੋਬਿੰਦ ਸਿੰਘ ਨੇ ਕਿਤੇ ਕਰਮ ਫੜੀ ਤੇ ਸਾਢੇ ਸਤਾਰਾਂ ਹਜ਼ਾਰ ਛੰਦ ਲਿਖ ਦਿੱਤੇ। ਜੇ ਗੁਰੂ ਗੋਬਿੰਦ ਸਿੰਘ ਹੁੰਦੀ ਆ ਜਰ ਜੋਰੂ ਜ਼ਮੀਨ ਬਦਲੇ, ਜਾਂ ਧਨ ਬਦਲੇ, ਜਾਂ ਇਸਤਰੀ ਬਦਲੇ, ਜਾਂ ਰਾਜ ਬਦਲੇ। ਕਹਿੰਦਾ ਮੈਂ ਜੰਗ ਦੇਖਦਾ ਦੁਆਪਰ ਦੀ ਔਰ ਤ੍ਰੇਤੇ ਦੀ, ਉਹਨਾਂ ਕਹਿੰਦਾ ਹੋਰ ਗੱਲ ਸੀਗੀ, ਉਹਨਾਂ ਦੀ ਗੱਲ ਹੁੰਦੀ ਸੀ ਕਹਿੰਦਾ ਜਨਾਨੀ ਦੀ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮੈਂ ਜੰਗ ਦੇਖਦਾ, ਜੰਗਾਂ ਦੇਖਦਾ, ਕੋਈ ਵੀ ਜੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਨਾ ਜੋਰੂ ਬਦਲੇ ਆ, ਨਾ ਜਲ ਬਦਲੇ ਆ ਤੇ ਨਾ ਰਾਜ ਬਦਲੇ ਆ।
ਬੋਲੇ ਸੋ ਨਿਹਾਲ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਤੇ ਜੰਗਾਂ ਧਰਮ ਬਦਲੇ ਆ, ਜਿਹਨੇ ਧਰਮ ਨੂੰ ਰੱਖਿਆ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਰਸਾ ਨਦੀ ਤੇ ਪਹੁੰਚਦੇ ਆ, ਕਵੀ ਲਿਖਦਾ ਬਈ ਮੋੜਾ ਕਿਸੇ ਪਾਸੇ, ਤੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ, ਸਤਿਗੁਰਾਂ ਨੇ ਕਹਿੰਦੇ ਸਿੰਘਾਂ ਦਾ ਜਥਾ ਨਿਖੇੜ ਦਿੱਤਾ, ਥੋੜਾ ਕਿਸੇ ਪਾਸੇ, ਥੋੜਾ ਕਿਸੇ ਪਾਸੇ, ਸਾਬਤ ਸੋਹਣੇ ਸੁਨੱਖਿਆਂ ਬੱਚਿਆਂ ਦਾ ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਹੱਥੀਂ ਜੰਗ ਵਿੱਚ ਚਮਕੌਰ ਦੇ ਸ਼ਹੀਦ ਕਰਵਾਏ ਸੀਗੇ। ਗਰੀਬ ਨਵਾਜ਼ ਪਾਤਸ਼ਾਹ ਨੇ ਜਿਸ ਵੇਲੇ ਗੜੀ ਵੀ ਛੱਡਣੀ ਪਈ ਸਿੰਘਾਂ ਦੇ ਕਹਿਣ ਦੇ ਉੱਤੇ, ਗੁਰੂ ਸਾਹਿਬ ਕਹਿ ਰਹੇ ਵੀ ਮੈਂ ਵੀ ਸਵੇਰ ਦੇ ਇਸੇ ਮੈਦਾਨੇ ਜੰਗ ਵਿੱਚ ਜੂਝੂੰਗਾ। ਇਹ ਪਵਿੱਤਰ ਧਰਤੀ ਉੱਤੇ ਜਿੱਥੇ ਮੇਰੇ ਸਿੰਘਾਂ ਦਾ ਖੂਨ ਡੋਲਿਆ, ਮੇਰੇ ਪ੍ਰਾਣਾਂ ਤੋਂ ਪਿਆਰੇ ਗੁਰਸਿੱਖਾਂ ਨੇ ਖੂਨ ਡੋਲਿਆ, ਤੇ ਮੈਂ ਵੀ ਆਪਣਾ ਖੂਨ ਡੋਲੂੰਗਾ, ਇੱਥੇ ਸ਼ਹੀਦੀ ਪ੍ਰਾਪਤ ਕਰੂੰਗਾ। ਦਇਆ ਸਿੰਘ ਹੋਣੀ ਪੰਜਾਂ ਨੂੰ ਗਰਮ ਗੁਰਮਤਾ ਕਰਕੇ ਪੇਸ਼ ਹੋ ਕੇ ਬੇਨਤੀ ਕੀਤੀ, ਹੁਕਮ ਕੀਤਾ ਕਿ ਅਸੀਂ ਬੇਨਤੀ ਕੀਤੀ ਸੀ, ਹੁਣ ਪੰਜਾਂ ਸਿੰਘਾਂ ਦਾ ਹੁਕਮ ਆ, ਤੁਸੀਂ ਗੜੀ ਹੁਣ ਰਹਿ ਨਹੀਂ ਸਕਦੇ, ਚਾਹੇ ਤਲਵਾਰ ਚਲਾ ਕੇ ਚਲੇ ਜਾਓ, ਚਾਹੇ ਭੇਸ ਬਦਲ ਕੇ ਚਲੇ ਜਾਓ, ਚਲੇ ਜਾਓ, ਤੁਸੀਂ ਰਹੋਗੇ, ਹਜ਼ਾਰਾਂ ਸਿੰਘ ਸਜਾਓਗੇ। ਅਸੀਂ ਜੇ ਤੁਸੀਂ ਕਿਤੇ ਆਪਣੀ ਸ਼ਹੀਦੀ ਪ੍ਰਾਪਤ ਕਰ ਗਏ ਤੇ ਅਸੀਂ ਦੁਬਾਰਾ ਤੁਹਾਡੇ ਵਰਗਾ ਗੁਰੂ ਗੋਬਿੰਦ ਸਿੰਘ ਨਹੀਂ ਬਣਾ ਸਕਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੱਥ ਜੋੜ ਕੇ ਸੀਸ ਨਿਵਾ ਕੇ ਪੰਜਾਂ ਦਾ ਹੁਕਮ ਮੰਨਿਆ ਤੇ ਆਪਣੀ ਕਲਗੀ ਜਗ੍ਹਾ ਭਾਈ ਸੰਗਤ ਸਿੰਘ ਜੀ ਰਮਦਾਸੀਏ ਸਿੰਘ ਤੇ ਸਜਾ ਕੇ ਸਿਰ ਦੇ ਉੱਤੇ ਤੋੜਾ ਕਲਗੀ ਜਗ੍ਹਾ ਦੇ ਕੇ ਤੇ ਮਹਾਰਾਜ ਕਿਹਾ ਚੋਰੀ ਵੀ ਨਹੀਂ ਜਾਵਾਂਗੇ, ਦੱਸ ਕੇ ਜਾਵਾਂਗੇ। ਤਾੜੀ ਸਾਹਿਬ ਗੁਰਦੁਆਰਾ ਸੁਭਾਏਮਾਨ ਉੱਥੇ ਜਾ ਕਰਕੇ ਮਹਾਰਾਜ ਨੇ ਉਹ ਜ਼ੋਰ ਦੀ ਉੱਚੀ ਜਾ ਕੇ ਤਾੜੀਆਂ ਮਾਰੀਆਂ ਤੇ ਸਿੰਘਾਂ ਦਾ ਗੁਰੂ ਜਾ ਰਿਹਾ, ਹਿੰਦ ਦਾ ਪੀਰ ਜਾ ਰਿਹਾ, ਕਿਸੇ ਹਿੰਮਤ ਤੇ ਫੜ ਲਓ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਹਨੇ ਪਹਿਲਾਂ ਆਪਣੇ ਬਾਪ ਦਾ ਖੂਨ ਡੋਲਿਆ, ਆਪਣੇ ਪੁੱਤਰਾਂ ਦਾ ਖੂਨ ਡੋਲਿਆ, ਆਪਣੇ ਪੰਜਾਂ ਪਿਆਰੇ ਤਿੰਨਾਂ ਪਿਆਰਿਆਂ ਦਾ ਖੂਨ ਡੋਲਿਆ, ਕਿੰਨਿਆਂ ਕੁ ਗੁਰਸਿੱਖਾਂ ਦਾ ਖੂਨ ਡੋਲਿਆ। ਅੱਜ ਮਾਛੀਵਾੜੇ ਜੰਗਲ ਦੇ ਕੰਡਿਆਲੀਆਂ ਝਾੜੀਆਂ ਖੰਡੇ ਵੱਜ ਵੱਜ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਵਿੱਚੋਂ ਖੂਨ ਸਿਮ ਕੇ ਧਰਤੀ ਦੀ ਹਿੱਕ ਤੇ ਲੱਗ ਰਿਹਾ। ਜਿੱਥੇ ਮਹਾਰਾਜ ਬਚਨ ਕੀਤਾ ਸੀਗਾ, ਜੋ ਸਮਾਂ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਗਰ ਸਾਡੇ ਵਰਗੇ ਹਜ਼ਾਰਾਂ ਸਿੰਘ ਭੱਜਦੇ ਸੀ ਜੋੜੇ ਚੱਕਣ ਨੂੰ, ਜੋੜੇ ਪਾਉਣ ਨੂੰ, ਮਖਮਲੀ ਜੋੜੇ ਸਤਿਗੁਰੂ ਪਹਿਨਦੇ ਸੀਗੇ। ਤੇ ਅੱਜ ਨਾ ਕੋਈ ਮਖਮਲੀ ਜੋੜਾ, ਨਾ ਕੋਈ ਸਿੰਘ, ਤੇ ਮਹਾਰਾਜ ਨੇ ਬਚਨ ਕੀਤਾ ਨਾ ਸਾ ਨਾ ਸਾਜੋ, ਨਾ ਬਾਜੋ, ਨਾ ਫੌਜੋ, ਨਾ ਫਰਸ। ਅੱਜ ਗੁਰੂ ਗੋਬਿੰਦ ਸਿੰਘ ਇਕੱਲਾ ਹੀ ਕਿਤੇ ਮਾਛੀਵਾੜੇ ਜੰਗਲੇ ਜਾ ਰਿਹਾ। ਇਹ ਸਮਾਂ ਜਿਹੜੇ ਮਾਤਾ ਜੀਤੋ ਜੀ ਦੇਖਿਆ ਸੀ ਨਾ ਆਪਣੀ ਸਮਾਧੀ ਵਿੱਚ, ਪਹਿਲਾਂ ਪਰਿਵਾਰ ਦਾ ਵਿਛੋੜਾ ਦੇਖਿਆ, ਫਿਰ ਸਾਹਿਬਜ਼ਾਦੇ ਸ਼ਹੀਦ ਹੁੰਦੇ ਦੇਖੇ, ਫਿਰ ਛੋਟੇ ਸਾਹਿਬਜ਼ਾਦਿਆਂ ਨੂੰ ਨੀਆਂ ਚਿਣੇ ਦੇ ਵੀ ਦੇਖਿਆ, ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨਾਂ ਕੋਲ ਸੀਸ ਦਿਖਾ ਲਿਆ ਤੇ ਮਾਤਾ ਦੀ ਸਮਾਧੀ ਨਹੀਂ ਖੁੱਲੀ ਮਾਤਾ ਜੀਤੋ ਜੀ ਦੀ। ਜਿਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਕੱਲੇ, ਉਹਨਾਂ ਦੇ ਸੁਆਮੀ ਜੀ, ਉਹਨਾਂ ਦੇ ਪਤੀ ਪਰਮੇਸ਼ਰ ਜੀ ਮਾਛੀਵਾੜਾ ਇੱਕ ਜੰਗਲ ਇਕੱਲਿਆਂ ਜਾ ਰਹੇ ਸੀ। ਸੁਆਮੀ ਜੀ ਨੂੰ ਇਕੱਲਿਆਂ ਜਾਂਦਿਆਂ ਦੇਖ ਕੇ ਤੇ ਮਾਤਾ ਜੀਤੋ ਦੀ ਸਮਾਧੀ ਖੁੱਲ੍ਹ ਗਈ ਸੀਗੀ। ਜਿਹੜੇ ਅੰਮ੍ਰਿਤ ਵੇਲੇ ਦਰਸ਼ਨ ਕੀਤੇ ਤੇ ਗੁਰੂ ਸਾਹਿਬ ਨੇ ਬਚਨ ਕੀਤੇ, ਅੱਜ ਤੁਹਾਡੇ ਚਿਹਰੇ ਤੇ ਉਦਾਸੀ ਕਿਉਂ ਆ? ਤੇ ਮਾਤਾ ਨੇ ਬੇਨਤੀ ਕੀਤੀ ਵੀ ਆਹ ਸਾਰਾ ਕੁਝ ਦੇਖਿਆ ਹੈ, ਇਹ ਸਭ ਕੁਝ ਹੋਊਗਾ। ਤੇ ਗੁਰੂ ਸਾਹਿਬ ਨੇ ਬਚਨ ਕੀਤਾ ਵੀ ਹੋਊਗਾ। ਤੇ ਮਾਤਾ ਨੇ ਕਿਹਾ ਜੀ ਮੈਂ ਦੇਖ ਨਹੀਂ ਸਕਦੀ, ਮੈਨੂੰ ਦਿਓ ਆਗਿਆ। ਮਾਤਾ ਸੀ ਛੱਡ ਗਈ ਸੀਗੀ। ਆਪਣੇ ਤਕਰੀਬਨ ਢਾਈ ਕੁ ਸਾਲ ਦਾ ਛੋਟਾ ਸਾਹਿਬਜ਼ਾਦਾ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਜੀ ਨੂੰ ਆਪਣੀ ਸੱਸ ਮਾਤਾ ਗੁਜਰੀ ਝੋਲੀ ਪਾ ਗਈ ਸੀ ਤੇ ਮਾਤਾ ਗੁਜਰ ਕੌਰ ਨੇ ਉਹਨੂੰ ਪਾਲਿਆ ਸੀਗਾ। ਅਖੀਰ ਜਿਸ ਵੇਲੇ ਪਰਿਵਾਰ ਵਿਛੜਦਾ, ਆਪਾਂ ਜਿਵੇਂ ਸਾਰਾ ਇਤਿਹਾਸ ਸੁਣਦੇ ਵੀ ਆ ਤੇ ਸੁਣਨਾ ਵੀ ਚਾਹੀਦਾ, ਭਾਵੇਂ ਵਾਰ ਵਾਰ ਸੁਣੀਏ, ਇਹਦੇ ਚੋਂ ਕੁਛ ਮਿਲਦਾ ਆ, ਤਾਕਤ ਮਿਲਦੀ ਆ, ਇਹਦੇ ਵਿੱਚੋਂ ਕੁਛ ਸਾਨੂੰ ਪਿਆਰ ਮਿਲਦਾ ਆ ਧਰਮ ਦੇ ਵਿੱਚ ਰਹਿਣ ਦਾ, ਇਹਦੇ ਸਾਨੂੰ ਬਾਣੀ ਪੜ੍ਹਨ ਦਾ, ਸਿਮਰਨ ਕਰਨ ਦੀ ਸਾਨੂੰ ਤਾਕਤ ਮਿਲਦੀ ਆ। ਧੰਨ ਮਾਤਾ ਗੁਜਰ ਕੌਰ ਜੀ ਆਪਣੇ ਪੋਤਿਆਂ ਨੂੰ ਬਹੁਤ ਸਿੱਖਿਆ ਦਿੱਤੀ। ਆਪਣੇ ਪਤੀ ਸੁਆਮੀ ਗੁਰੂ ਤੇਗ ਬਹਾਦਰ ਸਾਹਿਬ ਅੱਗੇ ਬੇਨਤੀਆਂ ਕੀਤੀਆਂ ਵੀ ਆਪ ਜੀ ਦੇ ਇਹ ਛੋਟੇ ਛੋਟੇ ਪੋਤਰੇ ਆ, ਧੰਨ ਕਲਗੀਆਂ ਵਾਲਿਆ ਮੇਰੇ ਪੁੱਤਰ ਆ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇਰੇ ਪੜੋਤੇ ਆ, ਇਹ ਇਹ ਧਰਮ ਤੋਂ ਡੋਲ ਨਾ ਜਾਣ, ਕਿਰਪਾ ਕਰਨੀ, ਆਪਣੇ ਨਾਂ ਦੀ ਲਾਜ ਰੱਖਣੀ, ਆਪ ਦੇ ਨਾਂ ਦੀ ਚੜ੍ਹਦੀ ਕਲਾ ਰਵੇ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੰਨਾ ਕੁਝ ਝੱਲਿਆ, ਹੁਣ ਵੀ ਝੱਲਦੇ ਰਹਿਣ। ਭਾਵੇਂ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਆਪਣੇ ਆਪ ਨੀਹਾਂ ਵਿੱਚ ਚਿਣਾ ਕੇ ਸ਼ਹੀਦੀਆਂ ਪ੍ਰਾਪਤ ਕਰ ਲਈਆਂ, ਧਰਮ ਨਹੀਂ ਛੱਡਿਆ। ਬਹੁਤ ਡੋਲੇ, ਬਹੁਤ ਲਾਲਚ ਦਿੱਤੇ ਸੀਗੇ ਵੀ ਡੋਲੇ ਲੈ ਲਓ, ਬੇਗਮਾਂ ਲੈ ਲਓ, ਹੂਰਾਂ ਲੈ ਲਓ, ਬੈਠੇ ਰਾਜ ਕਰੋ, ਨੌਕਰ ਚਾਕਰ ਅੱਗੇ ਹੋਣਗੇ, ਹੁਕਮ ਚਲਾਓ ਬੈਠ ਕੇ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬਜ਼ਾਦੇ ਸੀ ਜਿਹਦਾ ਬਚਨ ਸੀ ਵੀ ਸਿਰ ਜਾਵੇ ਤਾਂ ਜਾਵੇ, ਸਿੱਖੀ ਸਿਦਕ ਨਾ ਜਾਵੇ। ਜਿਹੜੇ ਉਹਨਾਂ ਨੇ ਕਹਿਣਾ ਕੀਤਾ ਸੀ ਭਰੀ ਕਚਹਿਰੀ ਵਿੱਚ ਸੂਬੇ ਦੇ, ਤੇ ਤੁਹਾਡੇ ਪਿਤਾ ਮਾਰਿਆ ਗਿਆ, ਤੁਹਾਡੇ ਭਰਾ ਮਾਰੇ ਗਏ। ਤੇ ਧੰਨ ਬਾਬਾ ਫਤਿਹ ਸਿੰਘ ਨੇ ਬੜੀ ਉੱਚੀ ਨੇ ਕਹਿਣਾ ਕੀਤਾ ਸੀਗਾ ਵੀ ਅਕਾਲ ਪੁਰਖ ਦੀ ਸ਼ਕਤੀ ਨੂੰ ਕੋਈ ਮਾਰ ਨਹੀਂ ਸਕਦਾ। ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਜੀ ਅਕਾਲ ਪੁਰਖ ਦੀ ਸ਼ਕਤੀ ਆ, ਉਹਨੂੰ ਕੋਈ ਜੰਮਿਆ ਨਹੀਂ ਮਾਰਨ ਵਾਲਾ। ਗੁਰੂ ਕੀ ਸਾਧ ਸੰਗਤ ਐਸੇ ਬਲੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਉਹ ਵੀ ਉਹਨਾਂ ਦੇ ਸਾਹਿਬਜ਼ਾਦੇ ਨਿਡਰ ਬਹਾਦਰ, ਜਿਹਨੀ ਅੱਖਾਂ 'ਚੋਂ ਆਂਸੂ ਨਹੀਂ ਕੱਢੇ, ਹੱਸਦੇ ਹੱਸਦੇ ਕੁਰਬਾਨੀਆਂ ਦਿੱਤੀਆਂ। ਕਹਿੰਦੇ ਬਾਬਾ ਜ਼ੋਰਾਵਰ ਸਿੰਘ ਜੀ ਹੋਣੀ ਦਾ ਛੇਤੀ ਜਿਹੜੇ ਸਾਸ ਮੇਰੇ ਬਾਗ ਬਾਦਸ਼ਾਹ ਮੇਰੇ ਛੁਰੀਆਂ ਚਲਾਈਆਂ, ਛਾਤੀ 'ਤੇ ਪੈਰ ਰੱਖ ਕੇ ਤੇ ਛੇਤੀ ਸ਼ਹੀਦੀ ਪਾ ਗਏ ਸੀਗੇ। ਪਰ ਧੰਨ ਬਾਬਾ ਫਤਿਹ ਸਿੰਘ ਜੀ ਤਕਰੀਬਨ ਕਿ ਬਾਰਾਂ ਮਿੰਟ ਦਾ ਸਰੀਰ ਹਿਲਦਾ ਰਿਹਾ, ਬਾਰਾਂ ਮਿੰਟ ਬਾਅਦ ਸ਼ਹਾਦਤ ਪ੍ਰਾਪਤ ਕੀਤੀ। ਐਸੇ ਸੂਰਬੀਰ ਬਲੀ ਬਹਾਦਰ ਬਾਬਾ ਫਤਿਹ ਸਿੰਘ ਜੀ। ਸੋ ਉਹਨਾਂ ਦੀ ਅੱਜ ਕੁਰਬਾਨੀ ਲਾਸਾਨੀ ਬੇਮਿਸਾਲ ਕੁਰਬਾਨੀ ਨੂੰ ਯਾਦ ਕਰਦੇ ਆ। ਦੂਸਰਾ ਜੋ ਬੇਮਿਸਾਲ ਦੁਨੀਆ ਦਾ ਅਸਾਵਾ ਜੰਗ ਚਮਕੌਰ ਦਾ, ਉਹਨੂੰ ਯਾਦ ਕਰਦੇ ਆ, ਜਿੱਥੇ ਚਾਲੀ ਸਿੰਘ ਭੁੱਖੇ ਸੀਗੇ, ਦੂਸਰੇ ਪਾਸੇ ਚਫੇਰੇ ਘੇਰਾ ਸੀ ਦਸ ਲੱਖ ਦਾ ਮੁਗਲਾਂ ਦਾ, ਜਿਹਦੇ ਵਿੱਚ ਬਾਈ ਧਾਰ ਦੇ ਰਾਜਪੂਤ ਹਿੰਦੂ ਰਾਜੇ ਵੀ ਸੀਗੇ। ਸੋ ਗੁਰੂ ਕੀ ਸਾਧ ਸੰਗਤ ਦੇ ਸਾਰਾ ਸਮਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅਵਤਾਰ ਧਾਰਿਆ, ਪੋਹ ਦੇ ਮਹੀਨੇ ਵਿੱਚ ਖੁਸ਼ੀਆਂ ਵੰਡੀਆਂ ਤੇ ਪੋਹ ਦੇ ਮਹੀਨੇ ਵਿੱਚ ਹੀ ਮਹਾਰਾਜ ਦੇ ਪਰਿਵਾਰ ਦੀਆਂ ਸ਼ਹੀਦੀਆਂ ਹੋਈਆਂ। ਤੇ ਕਿੱਡਾ ਕੁ ਮਹੀਨਾ ਸਾਡੇ ਵਾਸਤੇ ਸੁਖਦਾਈ ਆ, ਕਿੰਨਾ ਸਾਡੇ ਵਾਸਤੇ ਖੁਸ਼ੀਆਂ ਭਰਿਆ ਆ। ਸਮਾਂ ਇਸ ਵੇਲੇ ਸਾਨੂੰ ਲੋੜ ਆ ਆਪਣੇ ਬੱਚਿਆਂ ਨੂੰ ਸੰਭਾਲਣ ਦੀ, ਆਪਣੇ ਬੱਚਿਆਂ ਨੂੰ ਗੁਰਸਿੱਖ ਗੁਰ ਬੱਚਿਆਂ ਦੀਆਂ ਮਾਤਾਵਾਂ ਨੂੰ ਸੰਭਾਉਣ ਸਮਝਾਉਣ ਦੀ। ਜਿਵੇਂ ਆਹ ਛੋਟੇ ਬੱਚੇ ਚਾਂਦਪੁਰ ਵਾਲੇ ਨੇ ਕਵਿਤਾ ਸੁਣਾਈ ਆ, ਸਾਡੇ ਸਾਰਿਆਂ ਬੱਚਿਆਂ ਦੇ ਮਨ 'ਚ ਪਿਆਰ ਹੋਣਾ ਚਾਹੀਦਾ ਨਿੱਕੇ ਨਿੱਕਿਆਂ ਦੇ ਗੁਰੂ ਸਾਹਿਬ ਦੀ ਬਾਣੀ ਦੇ ਨਾਲ, ਗੁਰੂ ਸਾਹਿਬ ਦੇ ਇਤਿਹਾਸ ਦੇ ਨਾਲ। ਆਪਾਂ ਬਾਣੀ ਪੜ੍ਹੀਏ, ਸਿਮਰਨ ਕਰੀਏ, ਨਾਮ ਜਪੀਏ ਤੇ ਖੰਡੇ ਬਾਟੇ ਅੰਮ੍ਰਿਤ ਛਕ ਕੇ ਕੇਸ ਕੰਘਾ ਕੜਾ ਕਿਰਪਾਨ ਕਛਹਿਰਾ ਰਹਿਤਾ ਰੱਖੀਏ। ਧੰਨ ਸੰਤ ਬਾਬਾ ਬਸੰਤ ਸਿੰਘ ਜੀ ਮਹਾਰਾਜ, ਬਾਬਾ ਗਿਆਨ ਸਿੰਘ ਜੀ ਮਹਾਰਾਜ, ਬਾਬਾ ਹਰਭਜਨ ਸਿੰਘ ਜੀ ਮਲੱਕੜ ਜੀ, ਜਿਨ੍ਹਾਂ ਨੇ ਜੌਹਲਾਂ ਪਿੰਡ ਤਪ ਕੀਤਾ ਤੇ ਜਿਨ੍ਹਾਂ ਨੇ ਉੱਨੀ ਸੌ ਵੀਹ ਤੋਂ ਲੈ ਕੇ ਹੁਣ ਤੱਕ ਲੱਖਾਂ ਹੀ ਪ੍ਰਾਣੀਆਂ ਨੂੰ ਖੰਡੇ ਬਾਟੇ ਅੰਮ੍ਰਿਤ ਛਕਾਇਆ। ਉਹਨਾਂ ਸਥਾਨ ਤੇ ਗੁਰੂ ਦੀ ਕਿਰਪਾ ਸਦਕਾ ਮਹਾਂਪੁਰਸ਼ਾਂ ਤਪ ਤਪ ਦੇ ਫਲ ਬਰਕਤ ਸਦਕੇ ਹੁਣ ਤੱਕ ਮਰਿਆਦਾ ਨਿਭ ਰਹੀ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸੇਵਾਵਾਂ ਲੈ ਰਹੇ ਆ। ਸੋ ਅੱਜ ਮਹਾਂਪੁਰਸ਼ਾਂ ਦੇ ਬਾਬਾ ਗੋਪਾਲ ਸਿੰਘ ਤਪ ਸਥਾਨ ਦੇ ਉੱਤੇ ਵੀ ਮਹੀਨਾਵਾਰੀ ਸਾਲਾਨਾ ਜੋ ਸਾਲ ਬਾਅਦ ਇਹ ਦਿਨ ਆਉਂਦੇ ਆ, ਦੀਵਾਨ ਸਜਿਆ ਤੇ ਸਾਰੀਆਂ ਸੰਗਤਾਂ ਹਾਜ਼ਰੀਆਂ ਭਰੀਆਂ। ਗਰੀਬ ਨਾਲ ਕਿਰਪਾ ਕਰਨੀ, ਸਾਰੀਆਂ ਸੰਗਤਾਂ ਹਾਜ਼ਰੀ ਦਾਤ ਪ੍ਰਵਾਨ ਕਰਨੀ, ਗੁਰਸਿੱਖੀ ਜੀਵਨ ਨਾਮ ਬਾਣੀ ਦਾਤਾਂ ਬਖਸ਼ਣੀ ਆ। ਤੇ ਇੱਕ ਮਿੰਟ ਵਾਸਤੇ ਸਾਹਿਬ ਜਾਣੇ ਯਾਦ ਕਰਦੇ ਆ, ਸਿਮਰਨ ਵੀ ਕਰੀਏ, ਫਿਰ ਮਹਾਰਾਜ ਜੀ ਅਰਦਾਸ ਕਰਾਂਗੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਹਿਬ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬਾਬਾ ਪੰਤ ਬਾਬਾ ਜੀਤ ਸਿੰਘ ਜੀ ਸਤਨਾਮ ਜਾਪ ਕਰਾਉਂਦੇ ਇੱਥੇ ਹੁੰਦੇ ਸੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹੀਨਾਵਾਰ ਸਮਾਗਮ ਦੇ ਵਿੱਚ ਸਤਨਾਮ ਜਾਪ ਕਰਾਉਂਦੇ ਇੱਥੇ ਬਾਬਾ ਬਾਬਾ ਜੀ ਜੀਤ ਸਿੰਘ ਜੀ ਇਹ ਦਿੰਦੇ ਪ੍ਰੇਰਿਤ ਕਰਦੇ ਹੁੰਦੇ।
ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਕੀ ਸਾਧ ਸੰਗਤ, ਕੱਲ੍ਹ ਦੇ ਦਿਨ ਸ੍ਰੀ ਮਾਨ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਤਪਸਥਾਨ ਨਗਰ ਕੁਟੀਆ ਜੌਹਲਾਂ ਵਿਖੇ ਧੰਨ ਧੰਨ ਗੁਰੂ ਸਾਹਿਬ ਦੇ ਚਾਰੋਂ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਧੰਨ ਸਾਰੇ ਜਿੰਨੇ ਵੀ ਸ਼ਹੀਦ ਹੋ ਚੁੱਕੇ, ਉਹਨਾਂ ਵਿੱਚ ਬਾਬਾ ਸੰਗਤ ਸਿੰਘ ਜੀ ਵੀ, ਉਹਨਾਂ ਦੇ ਬਾਬਾ ਜੀਵਨ ਸਿੰਘ ਵੀ, ਸਾਰਿਆਂ ਸ਼ਹੀਦੀ ਨੂੰ ਸਮਰਪਿਤ ਇੱਕ ਬਹੁਤ ਹੀ ਅਲੌਕਿਕ ਮਹਾਨ ਕੀਰਤਨ ਦਰਬਾਰ ਹੋ ਰਿਹਾ। ਉਹ ਹਾਜ਼ਰੀਆਂ ਭਰੀਏ। ਪਹਿਲਾਂ ਭੋਗ ਪੈਣਗੇ ਬਾਣੀ ਦੇ, ਉਪਰੰਤ ਕੀਰਤਨ ਦਰਬਾਰ ਸਜੂਗਾ। ਦਰਸ਼ਨ ਕਰਕੇ, ਬਾਣੀ ਸੁਣ ਕੇ, ਸੇਵਾ ਕਰਕੇ ਜੀਵਨ ਦਾ ਲਾਭ ਪ੍ਰਾਪਤ ਕਰੀਏ। ਹੁਣ ਆਨੰਦ ਸਾਹਿਬ ਦਾ ਪਾਠ ਹੋ ਚੁੱਕਾ ਹੈ। ਮਹਾਰਾਜ ਦਾ ਆਪਾਂ ਅਰਦਾਸ ਕਰੀਏ, ਗਰੀਬ ਦਾ ਕਿਰਪਾ ਕਰਨ, ਸਾਰੇ ਹਾਜ਼ਰੀ ਲਾਭ ਪ੍ਰਵਾਨ ਕਰਨ। ਜਿੰਨੀਆਂ ਸੰਗਤਾਂ ਪਹੁੰਚੀਆਂ, ਸਾਰਿਆਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।